ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ 2022 ਮਾਡਲ Guru Kirpa Combine ਵਿਕਾਊ ਹੈ ਜੀ। ਲਾਲ ਹੀਨੋ ਇੰਜਨ ਮਸ਼ੀਨ ਦਾ, ਡਿਸਪੋਜ਼ਲ ਕੈਬਨ ਬੰਪਰ ਚੈੱਕ ਕਰ ਸਕਦੇ ਹੋ, ਸ਼ੀਲਡਾਂ ਦੇਖ ਸਕਦੇ ਹੋ ਵਧੀਆ ਸਾਫ਼ ਨੇ, ਟਾਇਰਾਂ ਦੀ ਕੰਡੀਸ਼ਨ ਓਕੇ ਆ, ਫੀਡਰ ਪੱਟੀਆਂ, ਫੀਡਰ ਚੈਨਾਂ, ਗੀਅਰ ਦੇਖ ਸਕਦੇ ਹੋ ਵਧੀਆ ਸਾਫ਼ ਆ ਜੀ। ਠੀਕ ਹੈ ਜੀ, ਫੀਡਰ ਜੈਕਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈਗੀ। ਹਰਿਆਣਾ ਏਰੀਆ ਹੈਗਾ ਬਾਈ ਹੋਰਾਂ ਦਾ ਜਿੱਥੇ ਮਸ਼ੀਨ ਖੜੀ ਹੈਗੀ। ਠੀਕ ਹੈ ਜੀ, ਲਾਲ ਹੀਨੋ ਇੰਜਨ ਆ ਮਸ਼ੀਨ ਦਾ, ਡਿਸਪੋਜ਼ਲ ਤੇ 14,25,000 ਦੀ ਡਿਮਾਂਡ ਆ। ਬਾਕੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਪੌੜੀ ਦੇਖ ਸਕਦੇ ਹੋ ਅਗਲੀ, ਦੂਜੀ ਸਾਈਡ ਦੇ ਟਾਇਰ ਬਿਲਕੁਲ ਸਾਫ਼ ਨੇ, ਸ਼ੀਲਡਾਂ ਬਿਲਕੁਲ ਓਕੇ ਨੇ। ਠੀਕ ਹੈ ਜੀ, ਬੈਕ ਸਾਈਡ ਤੋਂ ਦੇਖ ਸਕਦੇ ਹੋ ਡੀਜ਼ਲ ਟੈਂਕ, ਏਅਰ ਟੈਂਕ ਸਾਰਾ ਵਧੀਆ ਸਾਫ਼ ਹੈ, ਪੂਛ ਦੀ ਕੰਡੀਸ਼ਨ ਸਾਰੀ ਵਧੀਆ ਸਾਫ਼ ਪਈ ਆ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ ਬਾਈ ਉਹਨਾਂ ਦਾ, ਉੱਥੋਂ ਨੰਬਰ ਲੈ ਕੇ ਤੁਸੀਂ ਮਸ਼ੀਨ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਬਾਕੀ ਸਾਰੀ ਮਸ਼ੀਨ ਬਿਲਕੁਲ ਓਕੇ ਕੰਡੀਸ਼ਨ 'ਚ ਆ, ਬੈਕ ਸਾਈਡ ਪੂਛ ਬਿਲਕੁਲ ਸਾਫ਼ ਆ, ਸਾਈਡਾਂ ਤੋਂ ਪੂਛ ਬਿਲਕੁਲ ਸਾਫ਼ ਆ, ਰੰਗ ਪੇਂਟ ਦੀ ਓਕੇ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਬਿਲਕੁਲ ਓਰੀਜਨਲ ਕੰਡੀਸ਼ਨ 'ਚ ਆ। ਬੈਕ ਸਾਈਡ ਦਾ ਹਿੱਸਾ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ 'ਚ ਆ, ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ ਆ। 2022 ਮਾਡਲ, ਲਾਲ ਹੀਨੋ ਡਿਸਪੋਜ਼ਲ ਇੰਜਨ ਤੇ 14,25,000 ਦੀ ਬਾਈ ਉਹਨਾਂ ਦੀ ਡਿਮਾਂਡ ਆ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।